ਸੋ ਅੱਜ ਛੇਵੇਂ ਦਿਨ ਦੇ ਵਿੱਚ ਜਿਹੜਾ ਇਹ ਇਹਨਾਂ ਦਾ ਧਰਨਾ ਪਹੁੰਚ ਚੁੱਕਿਆ ਹੈਗਾ, ਜਿਹੜਾ ਫ੍ਰੀ ਹੋਇਆ ਵਾ ਇਹਨੂੰ 6 ਦਿਨ ਹੋ ਗਏ ਆ। ਤੇ ਇਹ ਦੇਖ ਰਹੇ ਹੋ ਬੱਸਾਂ, ਕਾਰਾਂ, ਟਰੱਕ, ਬੱਸ ਜਿਹੜੇ ਆਮ ਦੀ ਤਰ੍ਹਾਂ ਫ੍ਰੀ ਆਫ ਕਾਸਟ ਜਿਹੜੇ ਇਧਰੋਂ ਇਹ ਜਾ ਰਹੇ ਆ। ਤੇ ਤੁਸੀਂ ਦੇਖ ਹੀ ਰਹੇ ਹੋ ਕਿਸਾਨਾਂ ਵੱਲੋਂ ਜਿਹੜਾ ਧਰਨਾ ਦਿੱਤਾ ਗਿਆ ਹੋਇਆ, ਇਹਨਾਂ ਦੀ ਟਰਾਲੀ ਖੜੀ ਆ, ਦਰੀਆਂ ਵਿਛੀ ਹੋਈਆਂ, ਇੱਧਰ ਵੀ ਬੰਦੇ ਬੈਠੇ ਆ ਸਾਰੇ ਆ। ਜਿਹੜਾ ਰੋਡ ਆ ਬਲੌਕ ਉਹ ਹੋਇਆ ਵਾ। ਤੇ ਚਲੋ ਆਪਾਂ ਗੱਲ ਵੀ ਕਰਾਂਗੇ ਇਹਨਾਂ ਦੇ ਜਿਹੜੇ ਆ ਮੋਢੀ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿ ਕੀ ਗੱਲ ਬਣੀ ਆ ਕੀ ਨਹੀਂ, ਵੀ ਤੁਸੀਂ ਇਹਨਾਂ ਨਾਲ National Highway Authority of India ਨੂੰ ਮਿਲੇ ਸੀ, ਇਹਨਾਂ ਦੇ ਬੰਦਿਆਂ ਨੂੰ ਮਿਲੇ ਸੀ ਨਹੀਂ। ਇਹ ਹੈ ਟੋਲ ਪਲਾਜ਼ਾ Dharreri Jattan, ਆਪਾਂ ਉੱਥੇ ਖੜੇ ਆ ਤੇ ਗੱਲ ਕਰਾਂਗੇ। ਸਰਦਾਰ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਨਾਂ ਦੱਸ ਦਿਓ।
ਮੈਂ ਸਵਰਨ ਸਿੰਘ ਧਰੇੜੀ, ਪਿੰਡ Dharreri Jattan ਤੇ ਜਨਰਲ ਸਕੱਤਰ ਸਿੱਧੂਪੁਰ ਪਟਿਆਲਾ।
ਤੇ ਅੱਛਾ ਜੀ, ਜੀ ਜੀ ਜੀ। ਕੀ ਤੁਹਾਡਾ ਸਿੱਟਾ ਨਿਕਲਿਆ? ਛੇਵੇਂ ਦਿਨ 'ਚ ਤੁਸੀਂ ਪਹੁੰਚ ਚੁੱਕੇ ਹੋ, ਜਿਹੜੀ ਤੁਹਾਡੀ ਇਹ ਹੜਤਾਲ ਆ ਤੇ ਬੱਸਾਂ ਟਰੱਕ ਜਿਹੜੇ ਆਮ ਦੀ ਤਰ੍ਹਾਂ ਫ੍ਰੀ ਚੱਲ ਰਹੇ ਆ, ਛੇਵਾਂ ਦਿਨ ਹੋ ਗਿਆ, ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ
ਕੋਈ ਗੱਲਬਾਤ ਤੁਹਾਡੀ ਇਹਨਾਂ ਨਾਲ ਹਾਈ ਅਥਾਰਟੀ ਨਾਲ ਹੋਈ ਆ ਕਿ ਨਹੀਂ ਹੋਈ?
ਹਾਂਜੀ, ਕਈ ਵਾਰੀ ਹੋ ਲਈ ਤੇ ਅੱਜ ਕੋਈ ਗੱਲਬਾਤ ਨਹੀਂ ਹੋਈ।
ਅੱਛਾ ਜੀ, ਹਾਂ ਹਾਂ, ਕੱਲ੍ਹ ਹੋਈ ਸੀ?
ਅੱਛਾ, ਕੱਲ੍ਹ ਵੀ ਮਤਲਬ ਹੋਈ ਨਹੀਂ।
ਅੱਛਾ ਜੀ,
ਪਰਸੋਂ ਗੱਲ ਹੋਈ ਸੀ ਜੀ।
ਹਾਂ, ਪਰਸੋਂ ਹੋਈ।
ਅੱਛਾ ਜੀ,
ਹਾਂਜੀ, ਪਰਸੋਂ ਗੱਲ ਹੋਈ ਸੀ,
ਹਾਂ ਹਾਂ,
ਹਾਂ, ਕੱਲ੍ਹ ਸਾਡੇ
ਗੱਲ ਉਹੀ ਫਿਰ ਅਧੂਰੀ ਹੋ ਰਹੇਗੀ ਜੀ ਉਹ।
ਅੱਛਾ।
ਹਾਂਜੀ
ਆਹੋ, ਉਦਣ ਕਹਿੰਦੇ ਸੀ ਵੀ ਤੁਸੀਂ ਇਹ ਆਪਦੇ ਤੁਹਾਡੇ ਫਾਸਟੈਗ ਪਿੰਡਾਂ 'ਚ ਜਾ ਕੇ ਬਣਾ ਦਿੰਦੇ ਆ,
ਹਾਂਜੀ,
ਹਾਂ ਹਾਂ,
ਉਹ ਤੁਹਾਡੇ ਫਿਰ ਜਿਹੜੀ ਪਾਰਟੀ ਸਹਿਮਤ ਨਹੀਂ ਹੋਈ।
ਫਾਸਟ ਨਹੀਂ, ਅਸੀਂ ਸਹਿਮਤ ਨਹੀਂ ਹੈ ਜੀ। ਅਸੀਂ ਕਿਉਂ ਬਣਾਈਏ? ਸਾਡੀ ਲਾਈਨ ਫ੍ਰੀ ਹੈ ਸ਼ੁਰੂ ਤੋਂ, ਅਸੀਂ ਕਿਉਂ ਬਣਾਈਏ ਜੀ?
ਜੀ ਜੀ, ਠੀਕ ਆ ਜੀ, ਠੀਕ ਆ ਜੀ। ਉਹ ਜਿਹੜੀ ਪਰਲੀ ਲਾਈਨ ਸੀ ਉਹ ਫ੍ਰੀ ਆ ਜੀ?
ਹਾਂਜੀ, ਪਰਲੀ ਫ੍ਰੀ ਹੈ, ਪਰਲੀ ਲਾਈਨ ਫ੍ਰੀ ਹੈ ਸਾਡੇ ਵਾਸਤੇ, ਵੀਆਈਪੀ ਵਾਸਤੇ,
Okay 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 okay, ਠੀਕ ਆ ਜੀ।
ਦਸਵਾਂ ਹੈ।
ਐਂਬੂਲੈਂਸੀ ਕੋਈ ਸਾਰੇ ਉਧਰ ਲੰਘੀ ਜਾਂਦੇ ਸਾਰੇ।
ਹੁਣ ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਜਿੰਨਾ ਚਿਰ ਤੁਹਾਡਾ ਫੈਸਲਾ ਨਹੀਂ ਹੁੰਦਾ ਇਸ ਤਰ੍ਹਾਂ ਪੱਕਾ ਰੱਖੋਗੇ ਤੁਸੀਂ ਇਹਦਾ?
ਸਾਡਾ ਇੱਕੋ ਫੈਸਲਾ ਟੱਲ ਹੈ,
ਬਿਲਕੁਲ ਵੀ ਬਿਲਕੁਲ
ਕੋਈ ਫੈਸਲਾ ਟੱਲ ਹੈ ਸਾਡਾ ਜੀ।
ਅੱਛਾ ਜੀ,
ਉਹੀ ਲਾਈਨ ਅਸੀਂ ਸਾਨੂੰ ਦੇ ਦਿਓ ਜਾਂ ਸਾਨੂੰ ਨਵੀਂ ਲਾਈਨ ਪਰਲੀ ਖੋਲ੍ਹ ਕੇ ਦੇ ਦਿਓ, ਇੱਕ ਬਣਾ ਕੇ ਦੇ ਦਿਓ ਹੋਰ,
ਨਹੀਂ, ਬਣਾ ਕੇ ਦਿਓ ਹੋਰ।
ਜੀ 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 ਜੀ,
ਬਸ ਸਾਡਾ ਹੋਰ ਕੋਈ ਫੈਸਲਾ ਨਹੀਂ।
ਇਹ ਹੋਰ ਕਹਿੰਦੇ ਨੇ, ਇਹ ਕਹਿੰਦੇ ਨੇ ਵੀ ਆਹ ਸਾਨੂੰ ਦੇ ਦਿਓ ਹੁਣ, ਵੀ ਅਸੀਂ ਬਣਾ ਦਾਂਗੇ।
ਅੱਛਾ ਅੱਛਾ,
ਨਹੀਂ ਬਣਾ ਦਾਂਗੇ ਕਦ, ਇੰਨੇ ਨੂੰ ਕੰਪਨੀ ਲੰਘ ਜੂਗੀ।
ਜੀ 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 ਜੀ।
ਬਿਲਕੁਲ ਨਹੀਂ ਬਣਦੀ ਇਹ, ਬਣਾਓ ਪਹਿਲਾਂ।
ਉਹ ਤਾਂ ਤੁਹਾਨੂੰ ਲਾਰਾ ਲਾ ਰਹੇ ਆ।
ਬਿਲਕੁਲ ਬਿਲਕੁਲ, ਇਹ
ਲਾਰਾ ਲਾ ਰਹੇ ਜੀ ਇਹ।
ਜੀ ਜੀ ਜੀ।
ਸਾਨੂੰ
ਪਹਿਲਾਂ ਲਾਈਨ ਬਣਾਓ, ਫਿਰ ਸਾਨੂੰ ਚੱਲੋ ਕਰੋ। ਫਿਲਹਾਲ ਇੰਨੇ ਉਹ ਖਾਲੀ ਰੱਖੋ।
ਕੁਛ ਕਿਸਾਨ ਵੀਰ ਆਪਣੇ ਇੱਥੇ ਕਹਿ ਰਹੇ ਸੀ ਵੀ ਸ਼ਾਇਦ ਆਪਾਂ ਪਰਲੇ ਪਾਸੇ ਸੜਕ ਬਣਾ ਲਾਂਗੇ।
ਹਾਂ ਬਿਲਕੁਲ, ਉਹ ਗੱਲ ਇਹੀ ਜਾਂਦੀ ਇੱਦਾਂ ਹੀ ਹੈ।
ਉਹਦਾ ਅਸੀਂ ਆਪਣੀ ਪਿੰਡ ਦੀ ਬਣਾ ਸਕਦੇ ਹਾਂ ਜੀ।
ਹਾਂਜੀ,
ਜੇਕਰ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਵੀ ਸਾਨੂੰ ਕਿਉਂ ਸਾਡਾ ਉਹ ਧਰਨਾ ਵੀ ਚੱਕ ਸਕਦੇ ਆ ਕਿ ਫੋਰਸ ਇਹਨਾਂ ਵਾ, ਅਸੀਂ ਤਾਂ ਖਾਲੀ ਹੱਥ ਬੰਦੇ ਆ ਨਾ, ਅਸੀਂ ਧੱਕਾ ਤਾਂ ਕਰਨਾ ਨਹੀਂ, ਅਸੀਂ ਤਾਂ ਕਾਨੂੰਨ ਦੇ ਅਨੁਸਾਰ ਲੜ ਰਹੇ ਹਾਂ।
ਹਾਂ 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 ਹਾਂ, ਨਹੀਂ ਕਰਨਾ। ਤੁਸੀਂ ਕੋਈ ਰਾਹ ਨਹੀਂ ਰੋਕਿਆ
ਅਸੀਂ
ਹਾਂ, ਨਹੀਂ ਕੋਈ ਰੋਆ ਨਹੀਂ
ਕਿਸੇ ਦਾ।
ਆਪਣੀ ਜ਼ਮੀਨ ਦੇ ਵਿੱਚ ਅਸੀਂ ਆਪਣੀ ਬਣਾ ਸਕਦੇ ਹਾਂ ਸੜਕ,
ਰੋਕਿਆ, ਠੀਕ ਨਹੀਂ।
ਜੀ ਠੀਕ ਆ, ਤੁਸੀਂ ਤਾਂ ਸਿਰਫ ਫ੍ਰੀ ਕਰਾਇਆ ਹੋਇਆ, ਨਾ
ਉਧਰ ਨੂੰ ਇਹ ਰੋਕ ਨਹੀਂ ਸਕਦੇ ਟੋਲ ਵਾਲੇ ਸਾਨੂੰ।
ਹਾਂ,
ਕਿਸੇ ਨੇ ਟ੍ਰੈਫਿਕ ਰੋਕੀ ਹੋਈ ਆ।
ਹਾਂਜੀ, ਫ੍ਰੀ ਕਰਾਇਆ ਹੋਇਆ।
ਨਹੀਂ ਨਹੀਂ ਨਹੀਂ, ਅਸੀਂ ਕੋਈ ਟ੍ਰੈਫਿਕ ਨਹੀਂ, ਟ੍ਰੈਫਿਕ ਦੇਖੋ ਜਾ ਰਹੀ ਹੈ,
ਹਾਂਜੀ, ਕੋਈ ਟ੍ਰੈਫਿਕ ਇੱਕ ਦਿਨ ਵੀ ਨਹੀਂ ਰੋਕੀ ਜੀ,
ਹਾਂਜੀ ਹਾਂਜੀ, ਟ੍ਰੈਫਿਕ ਚੱਲ ਰਹੀ ਆ।
ਸਾਰੇ ਟ੍ਰੈਫਿਕ ਫੁੱਲ ਚੱਲਦੀ ਹੈ।
ਹਾਂਜੀ, ਆਹ ਦੇਖ ਰਹੇ ਹੋ ਚੰਡੀਗੜ੍ਹ ਵੱਲੋਂ ਜਿਹੜੀ ਆ ਟ੍ਰੈਫਿਕ ਆ ਰਹੀ ਆ।
ਇੱਕ ਦਿਨ ਵੀ ਨਹੀਂ ਰੋਕਦੇ ਜੀ।
ਅੱਛਾ,
ਹਾਂਜੀ ਹਾਂਜੀ,
ਤੇ ਆਹ ਜਿਹੜੀ ਪਟਿਆਲੇ ਵੱਲੋਂ ਹੋ ਕੇ ਜਿਹੜੀ ਉਹ ਜਾ ਰਹੀ ਆ।
ਹੁਣ ਤਾਂ ਇਹਨਾਂ ਨੂੰ ਬਿਲਕੁਲ ਵੀ ਸਮੱਸਿਆ ਨਹੀਂ, ਕੋਈ ਖੜ ਨਹੀਂ ਰਿਹਾ।
ਨਹੀਂ, ਕੋਈ ਨਹੀਂ ਖੜ ਰਿਹਾ। ਪਹਿਲਾਂ ਤਾਂ ਜਾਮ ਲੱਗ ਜਾਂਦਾ ਸੀ, ਲੇਕਿਨ ਹੁਣ ਤਾਂ ਕੋਈ ਜਾਮ ਵੀ ਨਹੀਂ ਦੇਖਣ ਨੂੰ ਮਿਲਿਆ।
ਪ੍ਰੋਬਲਮ ਹੈ ਹੀ ਨਹੀਂ ਜੀ।
ਮੁਰਾਦਪੁਰ ਤੱਕ ਜਾਮ ਲੱਗਦਾ ਸੀਗਾ।
ਹਾਂਜੀ, ਲੱਗਦਾ ਸੀਗਾ।
ਲੱਗਦਾ ਸੀ ਨਾ। ਉਹ
ਯਾਰ ਉਹਨਾਂ ਦੀ ਢਿੱਲੀ ਸਰਵਿਸ ਹੈ ਬਹੁਤ ਜ਼ਿਆਦਾ।
ਜੀ ਜੀ।
ਬਹੁਤ ਜ਼ਿਆਦਾ ਢਿੱਲੀ ਸਰਵਿਸ ਹੈ ਇਹਨਾਂ ਦੀ।
ਜੀ ਜੀ ਜੀ।
ਇਹ ਮਤਲਬ ਪਤਾ ਕੀ ਹੈ ਜੀ, ਹੁਣ ਜਿਹੜੀ ਟ੍ਰੈਫਿਕ ਹੈ ਵੱਧ ਗਈ। ਪਹਿਲਾਂ ਦੇਖੋ ਧਰਨਾ ਲੱਗਿਆ ਹੋਇਆ ਆਪਣਾ ਤੰਬੂ, ਜਿਹੜੀ ਉਹ ਟ੍ਰੈਫਿਕ ਦੀ ਰੋਕੀ ਹੋਈ ਖੁੱਲ ਗਈ ਨਾ, ਘਨੌਰ ਨੂੰ ਵੀ ਜਾਂਦੀ ਸੀ।
ਉਹ ਖੁੱਲ ਗਈ ਆ ਨਾ। ਹਾਂ ਹਾਂ।
ਉਹ ਸਾਰੀ ਹੁਣ ਇੱਧਰ ਨੂੰ ਫੇਰ ਇੱਥੇ ਨੂੰ ਹੋ ਕੇ ਜਾ ਰਹੀ ਹੈ। ਇਹਨਾਂ ਦਾ Toll ਤਾਂ ਵੱਧ ਰਿਹਾ ਨਾ, ਪੈਸਾ ਤਾਂ ਵੱਧ ਰਿਹਾ ਨਾ। ਇਹ ਉਲਟਾ ਕਹਿੰਦੇ ਸਾਨੂੰ ਘਾਟਾ ਪੈ ਰਿਹਾ। ਜੇ ਘਾਟਾ ਪੈਂਦਾ ਹੁੰਦਾ, ਸਾਲ ਪਹਿਲਾਂ ਚਲਾਇਆ ਇਹਨਾਂ ਨੇ, ਉਹ ਕਿਉਂ ਚਲਾਇਆ ਤੇ ਫਿਰ ਹੁਣ ਪੈਸੇ ਵੱਧ ਦੇ ਕੇ ਕਿਉਂ ਲਿਆ ਇਹਨਾਂ ਨੇ?
ਹਾਂ, ਸਹੀ ਗੱਲ ਆ।
ਇੱਥੇ ਆਮਦਨ ਹੈਗੀ ਹੈ ਨਾ, ਤਾਂ ਹੀ ਲਿਆ ਨਾ।
ਜੀ ਜੀ ਜੀ।
ਅਸੀਂ ਵੀ ਗੱਲ ਕਰੀ ਦੀ ਵੀ ਤੁਹਾਨੂੰ ਘਾਟਾ ਪੈਂਦਾ, ਛੱਡੋ, ਅਸੀਂ ਸਾਂਭਦੇ ਇਹਨੂੰ।
ਹਾਂ ਹਾਂ ਹਾਂ।
ਤੇ ਫਿਰ ਚੁੱਪ। ਇਹ ਮਤਲਬ ਕਿ ਸਾਨੂੰ ਨਾ ਆਮ ਲੋਕਾਂ ਨੂੰ, ਸਾਡੇ ਪਿੰਡ ਵਾਲਿਆਂ ਨੂੰ, ਮਤਲਬ ਲੋਕਾਂ ਨੂੰ ਭਜਾਉਣਾ ਚਾਹੁੰਦੇ ਵੀ ਜੇ ਦਬ ਜੇ ਨਾ ਟੀਕਾ ਲਾਉਣਾ ਚਾਹੁੰਦੇ, ਇੱਕ ਟੀਕਾ ਲਾ ਕੇ ਜਿੱਦਾਂ ਸਰਕਾਰ ਨਹੀਂ ਲਾਉਂਦੀ ਸਾਡੇ ਕੋਲ ਰੇਟ ਦੇ ਕੇ ਜਾਂ
ਹਾਂ, ਲਾ ਕੇ ਦੇਖ ਰਹੇ ਆ ਥੋੜੇ ਟੀਕਾ। ਉਹ ਇੱਥੇ ਖੜਦੇ ਆ ਕਿ ਨਹੀਂ ਖੜਦੇ?
ਖੜਦੇ ਆ।
ਜੀ ਜੀ ਜੀ।
ਉਹ ਕੰਮ ਇਹ ਕਰਕੇ ਦੇਖਦੇ ਆ।
ਜੀ ਜੀ।
ਇਹ ਹੁਣ ਇਹਨਾਂ ਨੂੰ ਪਤਾ ਵੀ ਲੋਕ ਜਾਗਰਤ ਹੈ।
ਹਾਂ ਹਾਂ।
ਪਹਿਲਾਂ ਵਾਲਾ ਕੰਮ ਹੈ ਨਹੀਂ।
ਹਾਂਜੀ, ਜਾਗਰਤ।
ਇਹ ਤਾਂ ਸਾਨੂੰ ਜਿਹੜੇ ਦਿੱਲੀ ਧਰਨੇ ਲਾਏ ਆ, ਅਸੀਂ Toll ਪਲਾਜ਼ੇ ਪਹਿਲਾਂ ਰੋਕਿਆ ਨਾ।
ਹਾਂਜੀ ਹਾਂਜੀ।
ਇਹ ਤਾਂ ਇੱਥੇ ਅਸੀਂ ਸਕੂਲ ਮਤਲਬ ਖੋਲ ਕੇ ਨਾ ਉਹਨਾਂ ਨੂੰ ਸਿਖਾ ਦਿਆ ਬੋਲਣਾ, ਭਾਈ ਐਂ ਬੋਲੀ ਦਾ ਹੁੰਦਾ।
ਅੱਛਾ ਜੀ।
ਸਾਡੇ ਜਿਹੜੇ ਕਿਸਾਨ ਆ ਨਾ, ਉਹ ਬਿਲਕੁਲ ਸਿੱਖ ਚੁੱਕੇ ਆ ਹੁਣ।
ਠੀਕ ਹੈ ਜੀ।
ਹੁਣ ਉਹ ਪਹਿਲਾਂ ਵਾਲਾ ਕੰਮ ਨਹੀਂ ਰਿਹਾ।
ਠੀਕ ਹੈ।
ਅੱਜ ਤਾਂ ਹੁਣ ਪਰਾਲੀ ਨੂੰ ਤਾਂ ਕੀ ਕਹਿੰਦੇ ਸਰਕਾਰ ਆ, ਹੁਣ ਬੜਾ ਜ਼ੋਰ ਲਾ ਰਹੀ ਵੀ ਪਰਾਲੀ ਨਾ ਫੂਕੋ। ਅਸੀਂ ਇਹਨਾਂ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਪਰਾਲੀ ਤਾਂ ਅਸੀਂ ਨਹੀਂ ਫੂਕਦੇ, ਜਦੋਂ ਸਾਡੀ ਕਣਕ ਨੂੰ ਅੱਗ ਲੱਗਦੀ ਸੀ,
ਹੂੰ ਹੂੰ
ਸੁੰਡੀ ਲੱਗਦੀ ਸੀ, ਅਸੀਂ ਇਹਨਾਂ ਨੂੰ ਫੋਨ ਕਰਦੇ ਰਹੇ ਬਈ ਮੈਡਮ ਆਓ ਹੁਣ, ਐਡਮਾ ਸਾਹਿਬ ਆਓ ਦੇਖੋ ਤਾਂ ਅਸੀਂ ਸਾਡੇ ਖੇਤ ਮਰ ਗਿਆ, ਖਾ ਗਈ ਸੁੰਡੀ ਪਰਾਲੀ ਵਾਲੀ ਕਣਕ ਬੀਜੀ ਸੀ। ਫਿਰ ਇਹਨਾਂ ਦਾ ਕੋਈ ਜਵਾਬ ਨਹੀਂ, ਕੋਈ ਇਹਨਾਂ ਬਸ ਸੈਟੇਲਾਈਟ ਜਿਹੜਾ ਇਹਨਾਂ ਨੇ ਲਾਇਆ, ਕਹਿੰਦੇ ਸਾਨੂੰ ਧੂੰਆਂ ਪਤਾ ਲੱਗ ਜਾਂਦਾ ਉੱਠ ਰਿਹਾ ਵੀ ਜਦ ਕਣਕ ਦਾ ਧੂੰਆਂ ਉੱਠਦਾ ਤੇ ਉਦੋਂ ਤਾਂ ਇਹਨਾਂ ਸਾਰੇ ਉਹ ਕਿੱਧਰ ਗਏ?
ਜੀ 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 ਜੀ।
ਜਿਹੜੇ ਸਾਨੂੰ ਕਹਿੰਦੇ ਬੈਠੇ ਦਫ਼ਤਰਾਂ 'ਚ ਦੇਖਦੇ ਆ, ਉਹ ਸਾਡੇ ਬੁਲਾਏ ਵੇ ਨੇ, ਸਾਨੂੰ ਦਿਖਿਆ ਉਹ ਧੂੰਆਂ, ਫਿਰ ਵੀ ਨਹੀਂ ਆਏ।
ਠੀਕ ਹੈ।
ਇਹ ਹੁਣ ਫੇਰ ਉਹੀ ਕੰਮ ਛੇੜ ਰੱਖਿਆ ਇਹਨਾਂ ਨੇ, ਮਸ਼ੀਨਰੀ ਹੈ ਨਹੀਂ।
ਜੀ ਜੀ।
ਜਿਹੜਾ ਉਹ ਮਤਲਬ ਸਾਤੇ ਇੱਥੋਂ ਫੂਸ ਇਕੱਠਾ ਕਰਕੇ ਲਿਆ, ਗੱਠਾ ਬਣਾ ਕੇ ਲੈਦੇ ਆ, ਸਾਨੂੰ ਇਹ ਦੱਸੋ ਵੀ ਉਹਨਾਂ ਗੱਠਾਂ ਦਾ ਕਰਨਗੇ ਕੀ?
ਜੀ ਜੀ।
ਫੈਕਟਰੀ ਵਿੱਚ ਜਾ ਰਹੀ ਹੈ ਨਾ।
ਹਾਂ ਹਾਂ।
ਫੈਕਟਰੀ ਦਾ ਫਿਰ ਉਹਦਾ ਧੂੰਆਂ ਕਰ ਰਹੀ ਹੈ ਨਾ, ਭੱਠੇ 'ਤੇ ਜਾਊ ਫਿਰ ਵੀ ਧੂੰਆਂ ਪ੍ਰਦੂਸ਼ਣ ਹੋਊਗਾ।
ਜੀ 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 ਜੀ।
ਤੇ ਇਹ ਕਰਦੇ ਫਿਰ ਹੋਰ ਜਿਹੜੀਆਂ ਸਾਡੀ ਬਿਮਾਰੀਆਂ ਹੁਣ ਪਈਆਂ ਵੀ ਆ।
ਹਾਂਜੀ ਹਾਂਜੀ।
ਖੇਤੀਬਾੜੀ ਵਾਲਿਆਂ ਨੂੰ ਮੇਰਾ ਚੈਲੰਜ ਹੈ ਇਸ ਗੱਲ ਦਾ।
ਅੱਛਾ ਜੀ।
ਜਿਹੜੀ ਇਹ ਥੋੜੇ ਮਤਲਬ ਬੂਟਿਆਂ ਵਾਲੀ ਹੈ, ਜਿਹੜਾ ਇਹ ਕੀੜਾ ਲੱਗਿਆ ਹੈ ਨਾ, ਇਹ ਦਵਾਈਆਂ ਬਿਲਕੁਲ ਕੰਮ ਨਹੀਂ ਕਰਨਗੀਆਂ।
ਅੱਛਾ।
ਠੀਕ ਹੈ ਜੀ। ਆ ਬਾਕੀ ਜਿਹੜੀ ਠੁੱਠੀ ਆ ਪਈ ਵਾ, ਹਲਦੀ ਕਹਿੰਦੇ ਇਹਨੂੰ ਪਈ ਹੈ, ਜਦ ਤੱਕ ਇਹਨੂੰ ਅੱਗ ਨਹੀਂ ਨਾ ਲੱਗਦੀ, ਉਦੋਂ ਤੱਕ ਉਹ ਕੀੜੇ ਦੀ ਸਫਾਈ ਨਹੀਂ ਹੋਣੀ।
ਹਾਂ ਹਾਂ। ਅੱਛਾ, ਹਾਂ ਹਾਂ
ਉਹ ਸਫਾਈ ਮਰੂਗਾ ਤਾਂ ਕੀੜਾ ਉਹ ਵੀ ਜੇਕਰ ਉਹਨੂੰ ਅੱਗ ਲਾ ਕੇ ਫੂਕਿਆ ਜਾਊਗਾ, ਨਹੀਂ ਤਾਂ ਉਹਨੇ ਫੇਰ ਮਿੱਟੀ ਵਿੱਚ ਰਲ ਕੇ ਫੇਰ ਮਤਲਬ ਉਹਨੇ ਸਾਡੇ ਅਗਲੀ ਫਸਲ ਨੂੰ ਅਟੈਕ ਕਰਨਾ।
ਹਾਂ ਹਾਂ। ਠੀਕ ਹੈ, ਧੰਨਵਾਦ।
ਪਰ ਇਹ ਗੱਲ ਇਸ ਨੂੰ ਸਮਝ ਨਹੀਂ ਰਹੇ।
ਠੀਕ, ਧੰਨਵਾਦ ਆ ਤੁਹਾਡਾ।
ਇਹ ਅਸੀਂ ਤਾਂ ਇਹੀ ਕਹਿੰਦੇ ਆ ਵੀ ਦੇਖੋ ਸਰਕਾਰ ਸਮਝੇ, ਸੋਚੇ।
ਹਾਂ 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 ਹਾਂ
ਫੇਰ ਆ ਡੇਂਗੂ ਡੂੰਗੂ ਜਿਹੜੀ ਬਿਮਾਰੀਆਂ ਨੇ, ਇਹ ਜਿੰਨਾ ਮੱਛਰ ਪੈਦਾ ਹੁੰਦਾ, ਅਗਰ ਜਿੱਧਰ ਨੂੰ ਧੂੰਆਂ ਲੱਗ ਗਿਆ ਨਾ, ਉਧਰ ਮੱਛਰ ਨੇ ਮਰ ਜਾਣਾ।
ਹਾਂਜੀ ਹਾਂਜੀ ਜੀ ਜੀ ਜੀ।
ਇਹਦੇ ਫਾਇਦੇ ਵੀ ਹੈਗੇ ਆ। ਇਹ ਸਾਨੂੰ ਨਾ ਸਿਰਫ ਨੁਕਸਾਨ ਹੀ ਗਿਣਾਉਂਦੇ, ਫਾਇਦਾ ਤਾਂ ਕੋਈ ਕਰਦੇ ਹੀ ਨਹੀਂ ਵੀ ਹਾਂ ਫਾਇਦਾ ਹੋ ਰਿਹਾ।
ਕਰਦੇ ਨਹੀਂ।
ਸਾਡਾ ਜਿਹੜਾ ਧੂੰਆਂ ਹੈ ਉਹ ਸਾਰੇ 4% ਹੈ।
ਠੀਕ ਹੈ ਜੀ।
ਫਿਰ ਦਿੱਲੀ ਧੂੰਆਂ ਨਹੀਂ ਜਾਂਦਾ।
ਦਿੱਲੀ ਜੀ ਜੀ
ਜਿਹੜੇ ਕਹਿੰਦੇ ਧੂੰਆਂ ਜਾਂਦਾ।
ਨਾਲੇ ਪਿੱਛੇ ਲੁਧਿਆਣੇ ਵਾਲੇ ਆਣਾ ਜੀ, ਸਿਰਫ 2 ਕਿਲੋਮੀਟਰ।
ਹੂੰ ਹੂੰ ਜੀ ਜੀ
2 ਕਿਲੋਮੀਟਰ ਜਾ ਕੇ ਖਤਮ ਹੋ ਜਾਂਦਾ।
ਖਤਮ ਹੋ ਜਾਂਦਾ, ਧੁੱਸ ਜਾਂਦਾ।
ਦਿੱਲੀ ਹੈ ਸਾਡੇ 300 ਕਿਲੋਮੀਟਰ ਦਿੱਲੀ ਸਾਡੀ, ਉੱਥੇ ਕਿਤੇ ਧੂੰਆਂ ਵਗ ਗਿਆ ਜੀ।
ਟ੍ਰੈਫਿਕ ਨੂੰ ਕੋਈ ਹੈ ਕੋਈ ਰੋਕ ਟੋਕ ਤਾਂ ਨਹੀਂ? ਅੱਛਾ, ਹਾਂਜੀ ਹਾਂਜੀ ਚੱਲ ਰਹੀ ਹੈ ਨਿਰੰਤਰ ਜਿਹੜੀ ਟ੍ਰੈਫਿਕ ਆ ਚੱਲ ਰਹੀ ਆ।
ਤੁਹਾਡੇ ਸਾਹਮਣੇ।
ਹੋਰ ਵੀ ਜਵਾਨੋ ਠੀਕ ਹੋ? ਸੋ ਆ ਦੇਖ ਰਹੇ ਹੋ ਤੁਸੀਂ ਟ੍ਰੈਫਿਕ ਜਿਹੜੀ ਆ ਫ੍ਰੀ ਆਫ ਕਾਸਟ, ਬਿਨਾਂ ਪਰਚੀ। ਆਹ ਦੇਖੋ ਤੁਸੀਂ ਕਾਰਾਂ ਦੇਖ ਰਹੇ ਹੋ ਜਾ ਰਹੀ ਆ।
ਕੋਈ ਬੰਦਾ ਨਹੀਂ ਖੜਿਆ ਜੀ, ਕੋਈ ਕਿਸਾਨ ਨਹੀਂ ਖੜਿਆ।
ਕੋਈ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ, ਸਿਰਫ ਇਹਨਾਂ ਨੇ ਕਿਸਾਨਾਂ ਨੇ, ਸਰਦਾਰ ਸਾਹਿਬ ਦੱਸ ਰਹੇ ਵੀ ਆਪਾਂ ਨੂੰ ਟ੍ਰੈਫਿਕ ਦਿਖਾਉਣ ਆਇਆ ਵੀ ਚੱਲ ਰਹੀ ਆ ਟ੍ਰੈਫਿਕ, ਕਿਸੇ ਤਰ੍ਹਾਂ ਦਾ ਕੋਈ ਜਿਹੜੀ ਰੋਕ ਟੋਕ ਨਹੀਂ ਹੈਗੀ, ਨਾ ਇਹਨਾਂ ਨੇ ਕੋਈ ਜਿਹੜਾ ਇਹ ਰਸਤਾ ਰੋਕਿਆ ਹੋਇਆ ਤੇ ਬਿਲਕੁਲ ਨਿਰਵਿਘਨ ਆਹ ਦੇਖ ਸਕਦੇ ਹੋ ਚੰਡੀਗੜ੍ਹ ਵੱਲੋਂ ਜਿਹੜੀ ਟ੍ਰੈਫਿਕ ਆ ਰਹੀ ਆ, ਚੱਲ ਰਹੀ ਆ। ਸੋ ਸਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ, ਤੁਸੀਂ ਟਾਈਮ ਦਿੱਤਾ ਸਾਨੂੰ।
ਧੰਨਵਾਦ ਜੀ। ਤੁਹਾਡਾ ਵੀ ਧੰਨਵਾਦ ਹੈ ਜਿਹੜੇ ਤੁਸੀਂ ਇੱਥੇ ਖਬਰ ਨੂੰ ਸਾਰੇ ਪੰਜਾਬ ਦੇ ਵਿੱਚ ਹਿੰਦੁਸਤਾਨ ਨੂੰ ਘੁਮਾਉਣ ਵਾਸਤੇ ਆਏ ਹੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਅਸੀਂ ਆਪਣਾ ਨਾਲ ਜਿਨ੍ਹਾਂ ਸਰਦਾਰ ਜੀ ਨੇ ਗੱਲ ਕਰੀ, ਟੋਲ ਪਲਾਜ਼ਾ Dharreri Jattan, ਇਹ ਅੱਜ ਦੀ ਰਿਪੋਰਟ ਆ ਜੀ 29/9/2025, ਇਹ ਸ਼ਾਮ ਦਾ ਟਾਈਮ ਹੋ ਗਿਆ, ਆਪਾਂ ਇਹਨਾਂ ਨਾਲ ਜਿਹੜੀ ਆ ਗੱਲ ਕੀਤੀ ਆ। ਸੋ ਧੰਨਵਾਦ ਆ ਤੁਹਾਡਾ ਸਾਰਾ ਦੇਖਣ ਵਾਲਿਆਂ ਦਾ। ਠੀਕ ਆ ਸਰ ਜੀ, ਤੁਹਾਡਾ ਵੀ ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ।